ਹਾਂਜੀ ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਲ ਸਿੰਘ ਰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾ ਸਿੰਘ ਰਗੀਲਾ ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਮੰਡੀ ਗਵਿੰਦਗੜ ਏਵੀ ਮਸ਼ੀਨ ਟੂਲ ਪਲਾਜ਼ਾ ਵਿਖੇ ਜਿੱਥੇ ਫੋਰਮੈਨ ਬਲਵੀਰ ਸਿੰਘ ਸਿੱਧੂ ਦੀ ਅਗਵਾਈ ਹੇਠ ਵਿਸ਼ਵ ਕਰਮਾਧਿਵੇਸ ਸੈਲਡਾ ਬਣਾਇਆ ਗਿਆ ਇਸ ਮੌਕੇ ਵਿਸ਼ੇਸ਼ ਮਹਿਮਾਨ ਵਜੋਂ ਹਲਕਾ ਮਲੋ ਦੇ ਮੁਖ ਸੇਵਾਦਾਰ ਅਤੇ ਇੱਕ ਹੋਰ ਕਮੇਟੀ ਮੈਂਬਰ ਸ਼੍ਰੋਮਣੀ ਕਾਂਦੀਦਲ ਗੁਰਪ੍ਰੀਤ ਸਿੰਘ ਰਾਜੂ ਖੰਨਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਇਸ ਮੌਕੇ ਕਿਹਾ ਕਿ ਅੱਜ ਸੰਸਾਰ ਅੰਦਰ ਸੂਈ ਤੋਂ ਲੈ ਕੇ ਜਹਾਜ਼ ਤੱਕ ਦਾ ਸਾਰਾ ਜੋ ਸਮਾਨ ਸਰਜਿਆ ਦਿਖਾਈ ਦੇ ਰਿਹਾ ਹੈ ਉਹ ਕਰਤਾ ਦੇ ਦੇਵਤਾ ਭਗਵਾਨ ਅ ਵਿਸ਼ਵਕਰਮਾ ਜੀ ਦੀ ਹੀ ਦੇਣ ਹੈ ਜਿਹੜਾ ਕਿ ਅੱਜ ਹਰ ਵਰਗ ਲਈ ਬੇਨਲਾ ਸਰੋਤ ਬਣਿਆ ਹੋਇਆ ਹੈ ਅਤੇ ਇਸ ਮੌਕੇ ਆਜੋ ਹੁਣ ਤੁਹਾਨੂੰ ਦਿਖਾਉਨੇ ਆ ਮਿੰਡਗੀ ਗਵਿੰਦਗੜ੍ਹ ਦੀਆਂ ਲਾਈਵ ਤਸਵੀਰਾਂ ਅਤੇ ਕਰਾਉਂਦੇ ਆ ਤੁਹਾਡੀ ਗੱਲਬਾਤ ਹਲਕਾ ਮਲੋ ਦੇ ਮੁੱਖ ਸੇਵਾਦਾਰ ਅਧਿਕਾਰ ਕਮੇਟੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਗੁਰਪ੍ਰੀਤ ਸਿੰਘ ਰਾਜੂ ਖੰਨਾ ਦੇ ਨਾਲ ਉਹਨਾਂ ਨੇ ਇਸ ਬਾਰੇ ਪੂਰੇ ਦੇਸ਼ ਵਾਸੀਆਂ ਨੂੰ ਵਿਸ਼ਵਕਰਮਾ ਦਿਵਸ ਮੌਕੇ ਲੱਖ ਲੱਖ ਵਧਾਈ ਦਿੱਤੀ ਆਜੋ ਕਰਦੇ ਆ ਧੰਨਵਾਦ ਵਾਨ ਕਰਮਾ ਜੀ ਦੇ ਮਿਸ ਕਰਮਾ ਤੋਂ ਦੇ ਪਰ ਸਾਰੀਆਂ ਸੰਗਤਾਂ ਨੂੰ ਖਾਸ ਕਰਕੇ ਮੰਡੀ ਗੰਢ ਘਰ ਦੇ ਵਿੱਚ ਵੱਡੇ ਦਸਤਰੀ ਵਾਲੇ ਭਰਾ ਜਿਹੜੇ ਇੱਥੇ ਕੰਮ ਕਰਨ ਵਾਲੇ ਮਜ਼ਦੂਰ ਨੇ ਪਾਰੀ ਨੇ ਮਾਲਕ ਨੇ ਸਾਰਿਆਂ ਨੂੰ ਇਸ ਸ਼ਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਇਸ ਕਰਦੇ ਆ ਕਿ ਮੰਡੀ ਗੁਦਗੜਾ ਦੇ ਛੇਵੇਂ ਪਾਸਾ ਸ੍ਰੀ ਗੁਰੂ ਹਰगोबिंद ਸਾਹਿਬ ਜੀ ਦਾ ਵਸਾਈ ਨਗਰੀ ਉਹਨਾਂ ਦੇ ਵਾਰ ਦੇ ਨਾਲ ਉਹਨਾਂ ਨੇ ਵਾਰ ਦਿੱਤਾ ਸੀ ਵੀ ਇਸ ਨਗਰੀ ਦਾ ਲੋਹਾ ਸੋਨੇ ਦੇ ਭਾਅ ਦੇ ਤੁਲ 40 ਜਨ ਛੇਵੇਂ ਪਾਸਾ ਇਸ ਸਥਾਨ ਤੇ ਇੱਥੇ ਮੰਡੀ ਗੁਦਗੜ ਰਹਿ ਨੇ ਉਹਨਾਂ ਦੀ ਬਰਸਾਈ ਹੋਈ ਨਗਰੀਆ ਹੈ ਉਹਨਾਂ ਦਾ ਮਰ ਹੋਇਆ ਉਹਨਾਂ ਦੇ ਅਸੀਰਵਾਦ ਮਿਲਿਆ ਤੇ ਅੱਜ ਮੰਡੀ ਕੁਵਿੰਦਗੜ ਦਾ ਨਾਮ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਕਾਮਯਾਬੀ ਨਾਲ ਬਿਲਕੁਲ ਤਰੱਕੀ ਦੇ ਪੱਸੇ ਲੈ ਆਇਆ ਜਾਂਦਾ। ਸੋ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਹੈ ਤੇ ਮੈਂ ਪਰਮਾਤਮਾ ਚਰਨਾਂ ਅਰਦਾਸ ਬੇਨਤੀ ਕਰਦਾ ਹਾਂ ਕਿ ਪਾਤਸ਼ਾਹ ਸਾਡੇ ਸਾਰੇ ਮੰਡੀ ਕੁਵਿੰਦਗੜ ਦੇ ਪੂਰੀ ਕਲਾ ਨੂੰ ਦਿਹਾੜਾ ਨਹੀਂ ਦੇਸ਼ਾਂ ਵਿਦੇਸ਼ਾਂ ਜਿੱਥੇ ਸਾਡੇ ਕਾਮੇ ਭਰਾ ਨੇ ਜਿੱਥੇ ਦਸਤੀ ਦੇ ਮਾਲਕ ਨੇ ਜੋ ਵਪਾਰੀ ਨੇ ਭਾਗ ਦਿਆ ਮੋਰਕਮਾ ਪੂਰੀ ਹੋਣ ਸਾਰੇ ਦਿਨ ਦੁਗਣੀ ਰਾਜ ਨੂੰ ਤਰੱਕੀ ਕਰਨ ਉਹ ਮੈਂ ਇਸ ਦਿਨ ਦੇ ਉੱਪਰ ਆਪਣੇ ਵੱਲੋਂ ਪਾਰਟੀ ਪ੍ਰਧਾਨ ਸਾਹਿਬ ਜਪੀ ਸਾਹਿਬ ਵੱਲੋਂ ਸਾਰਿਆਂ ਨੂੰ ਵਧਾਈ ਪੇਸ਼ ਕਰਦਾ ਤੇ ਪ੍ਰਮਾਤਮਾ ਚਰਨਾਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਜੀ ਨੇ ਸਾਰੇ ਚੜ੍ਹਦੀ ਕਲਾ ਬਖਸ਼ਿਓ ਆਪਸੀ ਪਿਆਰ ਭਾਈਚਾਰ ਸਾਂਝ ਬਣੀ ਰਹੇ ਸਾਰਿਆਂ ਦਾ ਸਾਡੇ ਬਾਹਰੋਂ ਮੇਰੇ ਦੋਸਤਾਂ ਨੇ ਸਾਡੇ ਇਸ ਮਡਿਕ ਗੰਢਗੜ ਤੋਂ ਬਹੁਤ ਵੱਡੀ ਗਿਣਤੀ ਠੇਕੇਦਾਰ ਸਾਹਿਬਾਨ ਬਾਕਬਾਕ ਦਫਤਰੀ ਮਾਲਕਾਂ ਆਏ ਹੋਣੇ ਸਾਡੇ ਮਜ਼ਦੂਰ ਭਰਾ ਬਹੁਤ ਵੱਡੀ ਕਿਰਤੀ ਕਰਦੇ ਇਹ ਜਿਹੜੀ ਹੈ ਇੰਡਸਟਰੀ ਆ ਸਾਡੇ ਬਹੁਤ ਸਤਿਕਾਰਯੋਗ ਬਲਬੀਰ ਸਿੰਘ ਜੀ ਫੋਰਮਨ ਸਾਹਿਬ ਦੀ ਆ ਉਹਨਾਂ ਸਾਰਿਆਂ ਦੇ ਸ਼ਹਿਰ ਦੇ ਪਵੰਦੇ ਫੁੱਟੇ ਪਹੁੰਚੇ ਹੋਏ ਸਾਰਿਆਂ ਦਾ ਮੈਂ ਤਲ ਬਾਕ ਕਰਦਾ ਭਾਈ ਗੁਰਦੀਖਾ ਖਾਲਸਾ ਭਾਈ ਗੁਰਦੀਖਾ